ਹਾਂਜੀ ਰਵਿੰਦਰ ਕੌਰ ਨਾਮ ਹੈ ਮੇਰਾ ਕਿਹੜਾ ਪਿੰਡ ਹੈ ਹਾਂ ਪਗਤੂਪੁਰਾ ਹੈ ਸਰ ਗੱਲ ਇਹ ਹੈ ਕਿ ਸਡੇ ਲਾਂ ਲਗਵਾਂਢੀ ਹੈਗੇ ਆ ਇਹ ਘਰ 15 20 ਮੁੰਡੇ ਚਤੋਂ ਪੈ ਰਹੇ ਨੇ ਉਹਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆਂ ਨੂੰ ਮਸਮਾਨ ਲੈਣ ਭੇਜਿਆ ਇਹਨਾਂ ਨੇ ਮੇਰੀ ਗੁੜੀਆਂ ਨਾਲ ਸ਼ਰਾਰਤ ਕੀਤੀ ਆ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪੁਆਤੇ ਮੇਰੇ ਘਰ ਲੈ ਦੇ ਗੱਲ ਪੈ ਗਏ ਮੈਂ ਆਪਣੇ ਘਰ ਲੈਣ ਨੂੰ ਦੁਬੁਰਜੀ ਉਹ ਸੱਦਿਆ ਸਾਡੀ ਫਾਸਟ ਫੂਡ ਦੀ ਰੇੜੀ ਹੈ ਦੁਬੁਰਜੀ ਉਨਾਂ ਨੇ ਹੀ ਸੱਦਿਆ ਕਿ ਆਓ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਇਹ ਆਏ ਪਹਿਲਾਂ ਉਦੋਂ ਮੇਰੇ ਘਰ ਲੈ ਕੇ ਗੱਲ ਪੈ ਗਏ ਹੁਣ ਕਿੱਸੇ ਐਸੇ ਇਤਨਾ ਡਰ ਡੁਰ ਕੇ ਕਿ ਹਾਂ ਵੀ ਇਹ ਜਾਦੇ ਬੰਦੇ ਬੁੰਦੇ ਨਾਲ ਲੈ ਆਣ ਫਿਰ ਹਾਨੂੰ ਸਾਰਿਆਂ ਨੂੰ ਦੱਸਿਆ ਕਿ ਬੰਦੇ ਲੈ ਆਏ ਆ ਅਸੀਂ ਭੱਜ ਕੇ ਕਿਸੇ ਦੇ ਘਰ ਵੜ ਗਏ ਆ ਮਗਰੋਂ ਇਹਨਾਂ ਨੇ ਸਾਡਾ ਸਾਰਾ ਘਰ ਤੋੜਤਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਕੋਲ ਹੈਗੇ ਦਾਤਰ ਲੈ ਕੇ ਆਏ ڪرਪਾਨਾ ਪਿਸਤੋਲਾਂ ਵੀ ਲੈ ਕੇ ਆਏ ਫਾਇਰ ਕੱਢੇ ਸੱਤ ਫਾਇਰ ਕੱਢੇ ਇਹਨਾਂ ਨੇ ਬਾ ਚਾਰ ਫਾਇਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਆ ਤਿੰਨ ਫਾਇਰ ਇਹਨਾਂ ਨੇ ਸਾਡੀ ਗਲੀ ਚ ਕੱਢੇ ਆ ਸਰ ਇਸ ਤਰ੍ਹਾਂ ਪੰਜਾਬ ਤੇ ਆ ਗਿਆ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁਕ ਗਏ ਆ। ਹਾਂਜੀ ਗਾਂ ਵੀ ਬਹੁਤ ਖਤਰਾ ਹੈ ਸਰ ਸਾਨੂੰ ਇਹ ਕੁਛ ਵੀ ਕਹਤੇ ਹੁਣ ਵੀ ਧਮਕੀਆਂ ਲਾ ਰਹੇ ਆ ਕਿ ਅਸੀਂ ਨਹੀਂ ਇਹਨਾਂ ਨਾਲ ਕੁਛ ਨਾ ਬੇੜਨਾ ਅਸੀਂ ਮਾਰਨੇ ਇਹਨਾਂ ਦੇ ਬੰਦੇ। ਹਾਂਜੀ ਪੁਲਿਸ ਸਾਹਿਬ ਆਏ ਆ ਐਸ ਐਚਓ ਸਰ ਆਏ ਆ ਅਗੇ ਚਾਟੀਬਿੰਨ ਥਾਣੇ ਤੋਂ ਡਿਪਟੀ ਸਾਹਿਬ ਆਏ ਆ ਸਾਰਾ ਮੌਕਾ ਵਾਰਦਾ ਦੇਖ ਕੇ ਗਏ ਪਿੰਡਾਂ ਦੇ ਸਰਪੰਚ ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ। ਮਾਂਗੇ ਉਹ ਕਰਦੇ ਆ ਕਿ ਆ ਇਹਨਾਂ ਲੋਕਾਂ ਤੋਂ ਪਿੰਡ ਚ ਬਿਲਕੁਲ ਇਹਨਾਂ ਦਾ ਆਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ। ਹਣੀ ਹੜੀ ਬਿਰ ਕੀ ਨਾਮ ਹੈ? ਮੇਰਾ ਨਾਮ ਧਰਮਿੰਦਰ ਹੈ ਸਰ। ਕਿਹੜਾ ਪਿੰਡ ਹੈ? ਪਿੰਡ ਭਗਤਪੁਰ ਹੈ ਸਰ। ਕੀ ਗੱਲ ਹੋਈ ਗੱਲ ਚ? ਸਰ ਅੱਜ ਇਹਨਾਂ ਨੇ 2 ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ ਸਾਡੇ ਗਵਾਂਢੀ ਹੈਗੇ ਨੇ ਨਾਲ ਇਹ ਬੰਦੇ ਬੰਦੇ ਲਗੇ ਨਾ ਇਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜੀ ਜੀ ਹਰਕਤ ਕੀਤੀ ਸਾਡੀ ਕੁੜੀਆਂ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡਕਿਆ ਬੋਲਿਆ ਤੇ ਆਹ ਵੇਖੋ ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਕਿ ਤੁਸੀਂ ਸਾਨੂੰ ਕੌਣ ਹੰਦੇ ਡਕਣ ਇੱਥੇ ਗੋਲੀਆਂ ਚਲਾ ਕੇ ਗਏ ਨੇ ਫਾਇਰ ਕਰਕੇ ਗਏ ਨੇ ਸਰ ਆਹ ਵੇਖੋ ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਨੇ ਕਿੰਨੀ ਕੁ ਵੇ ਦੀ ਗੱਲ ਹੈ ਇਹ ਰਾਤ ਦੀ ਗੱਲ ਹੈ ਸਰ ਕਿੰਨੇ ਜਣੇ ਆਏ ਸੀ ਇਹ ਸਾਰੇ ਘਾਟੋ ਘਾਟ 30 35 ਬੰਦੇ ਆ ਗਏ ਸੀ ਹਾਂਜੀ ਕਿਰਾਤ ਦੇ ਹਾਂਜੀ ਕੀ ਕੀ ਹਥਿਆਰ ਸੀ ਲਗੋ ਹਥਿਆਰ ਸਾਰੇ ਉਹਨਾਂ ਕੋਲ ਬੰਦੂਕਾਂ ਯਾਹੀ ਤੇ ਆਪਣੇ ਦਾਤਰ ਵਗੈਰਾ ਹੈਗੇ ਕਿਰਪਾਨਾਂ ਵਗੈਰਾ ਹੈਗੇ ਯਾ ਦੇਖੋ ਆ ਸਾਰੇ ਸਾਰਾ ਨੁਕਸਾਨ ਕਰਕੇ ਗਏ ਨੇ ਤੁਸੀਂ ਉਹ ਕਿੱਥੇ ਫਿਰ ਪੰਜਾਬ ਚ ਅਸੀਂ ਤੇ ਸਾਰਾ ਆਪਾਂ ਪੁਲਸ ਆਈ ਹੀ ਤੋਂ ਬੰਦੇ ਪੁੰਦੇ ਉਹਨਾਂ ਦੇ ਆਏ ਹੀ ਤਾਂ ਅਸੀਂ ਤੇ ਘਰੋਂ ਭੱਜ ਗਏ ਆਪਣੇ ਅਸੀਂ ਘਰੋਂ ਚਲੇ ਗਏ ਕਿ ਜਿਆਦਾ ਨੁਕਸਾਨ ਨਾ ਹੋ ਜਾਈ ਆਪਣਾ ਇਸ ਕਰਕੇ ਉਹਨਾਂ ਨੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤਾਂ ਉਹਨਾਂ ਨੇ ਆਪ ਪੰਨ ਤੋੜ ਕਰਤੀ ਨਕਸਾਨ ਹੋਣਾ ਹਾਂਜੀ ਨੁਕਸਾਨ ਤੇ ਸਰ ਬਹੁਤ ਜ਼ਿਆਦਾ ਹੋ ਗਿਆ ਤੇ ਅਸੀਂ ਦੇਖ ਹੀ ਲਿਆ ਆ ਕੇ ਜਿੰਨਾ ਨੁਕਸਾਨ ਹੋਇਆ ਹੈ ਹਾਂਜੀ ਪੁਲਿਸ ਆਏ ਮੌਕਾ ਵੇਖ ਕੇ ਗਏ ਨੇ ਪਰ ਪੁਲਿਸ ਵਾਲਿਆਂ ਤੇ ਅਜੇ ਤੱਕ ਤੇ ਚਲੋ ਹਾਂਜੀ ਇਹ ਮੰਗ ਕਰਦੇ ਹਾਂ ਮੰਗ ਹੈ ਇਹ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ ਅੱਜ ਮੇਰੇ ਬਲਾਗ ਦੇ ਦੀਨਉਦੇ ਪਿੰਡ ਪਰਜੂਰੇ ਦੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ ਬਹੁਤ ਹੀ ਸ਼ਰਮਨਾਕ ਗੱਲ ਆ ਇਹਦੇ ਘਰ ਵਿੱਚ ਆਣ ਕੇ ਇੰਦਾ ਤਕੜਾ ਨੁਕਸਾਨ ਕਰਨਾ ਤੇ ਆਣ ਕੇ ਪਤਾ ਲੱਗਾ ਵਾ ਉਹਨਾਂ ਦੇ ਘਰ ਦੇ ਵਾਰਸਾਂ ਤੋਂ ਅਸੀਂ ਪੁੱਛਿਆ ਵਾ ਕਹਿੰਦੇ ਕਿ ਸਾਡੀ ਬੇਟੀ ਨੂੰ ਕਿਤੇ ਤੇ ਬੰਦੇ ਛੇੜਦੇ ਸੀ ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਡਕਿਆ ਵਾ ਤੇ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ ਕੁਝ ਇਹਨਾਂ ਨੂੰ ਜਾਣੂ ਉਹ ਬੰਦੇ ਦੇ ਪਿੰਡ ਦੇ ਉਹਨਾਂ ਲਿਆ ਕੇ ਉਹਨਾਂ ਨੇ ਗੱਲ ਪਈ ਆ ਤਾਂ ਤੋੜ ਦਿੱਤੀ ਹੈ ਘਰ ਦਾ ਸਾਰਾ ਤੈਸ ਨੈਸ ਕਰ ਦਿੱਤਾ ਸਮਾਨ ਅਸੀਂ ਦੋਸ਼ੀਆਂ ਦੇ ਖਿਲਾਫ ਪੰਜਾਬ ਪੁੱਤੋਂ ਇਹ ਕੇ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜੀ ਦਿਲਵਦੀ ਕੋਈ ਹੋਰ ਨਾ ਕਰ ਸਕੇ ਤੇ ਅਸੀਂ ਇਨਸਾਫ ਦੀ ਘਹਾਰ ਲਾਉਂਦੇ ਆ ਕਿ ਇਹਨਾਂ ਭਰਾਵਾਂ ਨੂੰ ਇਹਨਾਂ ਨੂੰ ਭਰਾਵਾਂ ਨੂੰ ਇਨਸਾਫ ਮਿਲੇ ਤੋ ਇਹ ਨਿਆ ਬੇਤਰੀਆਂ ਆ ਸਾਡੇ ਐਸਐਚਓ ਸਾਹ ਨੂੰ ਹੀ ਕਾਲ ਕੀਤੀ ਆ ਮੋਕੇ ਤੇ ਉਹਨਾਂ ਨੇ ਵੀ ਰਾਤੀ ਜਾਣ ਕੇ ਵੇਖਿਆ ਵਾ ਸਾਰਾ ਚੈਗਾ ਲਿਆ ਵਾ ਤੇ ਹੁਣ ਅਸੀਂ ਕਹੁੰਦੇ ਆ ਕਿ ਜਿਹੜੀ ਵੀ ਕਾਰਵਾਈ ਇਹਨਾਂ ਦੇ ਉੱਤੇ ਬਣਦੀ ਜਿਹੜੀ ਵੀ ਵੱੱਟੋ ਵੱੱਟ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਾਬਤ ਹੋਇਆ ਜਾਵੇ ਸਰਪੰਚ ਸਾਹਿਬ ਸਾਡੇ ਸਰਪੰਚ ਸਾਹਿਬ ਬਕਤੂਪਰੇ ਤੋਂ ਇਹ ਵੀ ਦੱਸਣਗੇ ਤੁਹਾਨੂੰ ਮੈਂ ਪਿੰਡ ਬਕਤੂਪਰੇ ਦਾ ਸਰਪੰਚ ਹਾਂ ਸਾਡੇ ਪਿੰਡ ਕੋਠੇ ਲੋਕਾਂ ਨੇ ਆਲ ਕੇ ਜਿਹੜੇ ਇਹਨਾਂ ਗੱਡਾ ਗੱਦੀ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਬੜੀ ਭੰਗ ਤੋੜ ਕੀਤੀ ਆ ਅਹੀਂ ਚਾਉਨੇ ਆ ਵੀ ਸੱਦੇ ਆਪਾਂ 6-7 ਬੰਦੇ ਲਾਗਦੇ ਬਹੁਤ سارے ਬੰਦੇ ਆਪਾਂ ਸੱਦੇ ਆ ਮੋਟਾ ਵਾਲੇ ਇਹਨਾਂ ਦੇ ਸਾਹਮਣੇ ਸਾਰਾ ਕੁਝ ਥੀਨ ਵਿਖਾਤਾ ਵਾ ਇਹਨਾਂ ਦੇ ਵੱਧ ਤੋਂ ਵੱਧ ਅੱਜ ਆਨੇ ਵੀ ਇਨਸਾਫ ਤੋਂ ਡੰਡ ਲਈ ਠੀਕ ਹੈ ਹਰਸਰ ਕੀ ਜੀ ਮਾਹਲਾ ਇਹਦਾ ਫਗਟੂ ਝਗੜਾ ਫਗਟੂ ਪੁਰੇ ਇੱਕ ਝਗੜਾ ਸੀ ਦਾ ਕਾਲ ਰਿਪੋਰਟ ਹੋਈ ਸੀ ਅਰਵਿੰਦਰ ਕੌਰ ਦਾ ਪਰਿਵਾਰ ਹੈ ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਦੇ ਕੋਈ ਪਹਿਲਾਂ ਇੱਕ ਦਿਨ ਤੂ ਤੂ ਮੈਮ ਹੋਈ ਆ ਇਹ ਮਿੱਠੀ ਜਿਹੜਾ ਮਿਸਟ ਹੈਗਾ ਉਹ ਕਾਰ ਦਸਮੀਰ ਸਿੰਘ ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ਗੁੰਡੇ ਬੁਲਾ ਕੇ ਉਹਨਾਂ ਦੀ ਘਰਤੀ ਜਿਹੜੀ ਆ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਤੇ ਭੰਨ ਤੋੜ ਕੀਤੀ ਉਹਦੇ ਸਬੰਧ 'ਚ ਅਸੀਂ ਐਫ ਆਈ ਆਰ ਦਰਜ ਕੀਤੀ ਹੈ ਮਿੱਠੀ ਹਣੀ ਉਹਨਾਂ ਦੇ ਖਿਲਾਫ ਇੱਕ ਬੰਦਾ ਇਹਨਾਂ ਦਾ ਫੜ ਲਿਆ ਪੂਰੀ ਇਹਨਾਂ ਜਿਹੜੀ ਗੁੰਡਾਗਰਦੀ ਕੀਤੀ ਹੈ ਇਹਨਾਂ ਨੂੰ ਕਰਨ ਨਹੀਂ ਦੇਵਾਂਗੇ ਸਾਰੇ ਰੈਸ਼ਟ ਕਰਾਂਗੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਸਰਕਾਰਤਾਂ ਦਾ ਪੱਜਾ ਦੇ ਇਹਨਾਂ ਦੀ ਤੋੜ ਭੰਦੀ ਗਾ ਧਮਕੀ ਦੀ ਚੋਰੀ ਦੀ ਜਿੰਨੀਆਂ ਵੀ ਧਰਾਵਾਂ ਸਖਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲਾਈਨ ਸਰਪੱਲਾ ਕੇ ਵਾਸਤੇ ਕਹਣਾ ਵੀ ਇਹ ਨਸ਼ਾ ਪਤਾ ਹੀ ਨਹੀਂ ਦੇ ਕੋਈ ਹੈਗਾ ਕੋਈ ਨਹੀਂ ਨਾ ਰਿਕਾਰਡ ਛਾਣ ਰਹੇ ਆ ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ ਚੱਲ ਰਹੀ ਆ ਉਹਦੇ ਮੁਤਾਬਕ ਵੀ ਇਹਨਾਂ ਦੇ ਅਮਲ 'ਚ ਲਿਆਵਾਂਗੇ ਪੁਰਾਣੇ ਰਿਕਾਰਡ ਹੈਗਾ ਇਹਨਾਂ ਦਾ ਸਾਰਾ